ਇਹ 14 4 24 ਨੂੰ ਜਿਹੜਾ ਪੰਡੋਰੀ ਮੇਲਾ ਜਿਹੜਾ ਲੱਗਦਾ ਪੰਡੋਰੀ ਤਾਮ ਮੇਲਾ ਲੱਗਦਾ ਹੈ ਉਹਦੇ ਸ਼ਾਮ ਨੂੰ 53 ਸ਼ਾਮ 6:30 ਵੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ ਰਾਜੂ ਦੇ ਨਾਲ ਉਹਦਾ ਤਾਏ ਦਾ ਬੇਟਾ ਪਰਮੰਦਰ ਸੀ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ ਉਹ ਇਹ ਆਪਸ ਚ ਇਕੱਠੇ ਉੱਥੇ ਮੇਰਾ ਦੇਖਦੇ ਸੀਗੇ ਸੋ ਜਿਹੜਾ ਤਾਏ ਦਾ ਬੇਟਾ ਪਰਮੰਦਰ ਹੈ ਉਹਦੇ ਨਾਲ ਕਿਸੇ ਅਨਨੋਣ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਤਕਰਾਰ ਪਾਜੀ ਹੋਈ ਸੀ ਉਦੀ ਮਦਦ ਲਈ ਜਿਹੜਾ ਹੈਗਾ ਪ੍ਰਾਰ ਰਾਜੂ ਆ ਜਦੋਂ ਉਹਨੇ ਪੁੱਛਿਆ ਆਣ ਕੇ ਇਹ ਗੱਲ ਤੇ ਉਹਨੂੰ ਆਪੋਜ਼ ਕੀਤਾ ਤਾਂ ਆਪੋਚਨ ਦੀ ਕਾਫੀ ਹੋਈ ਬਹਿਸ ਬੜੀ ਝਗੜਾ ਹੋਇਆ ਝਗੜੇ ਦੌਰਾਨ ਜਿਹੜਾ ਹੈਗਾ ਐਚ ਟੇਬ ਜਾ ਤੇ ਖਾ ਹਥਿਆਰ ਕੱਢ ਕੇ ਜਿੱਥੇ ਵਾਰ ਕੀਤੀ ਸੀ ਜੋ ਕਾਫੀ ਜਰਨਡ ਹੋਇਆ ਸੀ ਸੋ ਉਹਨਾਂ ਨੂੰ ਡਿਊਰਿੰਗ ਪੁਲਾਈ ਦੀ ਜਗ੍ਹਾ ਹਸਪਤਲ ਜਮ ਹਲ ਕਰਾਇਆ ਸੀ ਉਥੇ ਉਹ ਮੌਤ ਹੋ ਗਈ ਸੀ ਸੋ ਟੈਕਨੀਕਲ ਡੀਐਸਪੀ ਦਿਨਾਨਗਰ ਸਚ ਕੁੰਦਰਪਾਲ ਸਿੰਘ ਐਸਐਚਓ ਰਾਣਾਸ਼ਾਲਾ ਹਰਪਾਲ ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਜੋ ਹੋਰ ਇਨਵੈਸਟੀਗੇਸ਼ਨ ਉੱਪਰ ਅੰਦਗਾਇਨਾਂ ਪਰਦਾਲ ਕਰਕੇ ਇਹ ਚਿਹਰੇ ਬੰਦੇ ਤਿੰਨ ਬੰਦੇ ਰੈਸਟ ਕਰ ਲਏ ਨੇ ਰਾਹੁਲ ਮਸੀ ਸੰਜੂ ਮਸੀ ਤੇ ਅਮਨ ਇਹਨਾਂ ਬੰਦੇ ਨੂੰ ਰੈਸਟ ਕਰ ਲਿਆ ਲੇਕਿਨ ਇਹਨਾਂ ਦੀ ਪੁਸ਼ਗੀਸ਼ ਤੇ ਬੰਦੇ ਤਿੰਨ ਬੰਦੇ ਹੋਰ ਫਿਕਰ ਹੋਏ ਰਹਿ ਗਏ ਪ੍ਰਿੰਸ ਮੀ ਪ੍ਰਿੰਸ ਮਸੀ ਆਕਾਸ਼ ਮਸੀ ਤੇ ਦੀਪਕ ਸੋ ਇਹਨਾਂ ਬੰਦੇ ਨੂੰ ਰੈਸਟ ਕਰਨਾ ਬਾਕੀ ਆ ਉਹ ਜਲਦੀ ਰਿਸਕ ਕਰ ਲਵਾਂਗੇ। ਜਦ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾਗਾ ਕਿ ਪੁਲਿਸ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛੜਛੜਾ ਕਰੋ ਬਚਾਓ ਹੋ ਜਾਏਗਾ। ਉਹ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਜਿਸ ਕਰਕੇ ਘਟਨਾ ਨਹੀਂ। ਨਹੀਂ ਇਸ ਬਾਰੇ ਮੈਂ ਇਸ ਬਾਰੇ ਕੋਈ ਮਿਲਕਲ ਕੋਈ ਇਹ ਜੀ ਗੱਲ ਸਾਹਮਣੇ ਨਹੀਂ ਆਈ। ਉਹਨਾਂ ਨੇ ਬਾਈ ਦਿੱਤੀਆਂ ਦੋਸ਼ ਲਾਏ। ਨਹੀਂ ਉਹਨਾਂ ਦੀ ਇਹ ਗੱਲ ਦਾ ਨਹੀਂ ਕੁਝ ਮੈਂ ਜਿੱਦ ਕਹਿ ਸਕਦਾ ਲੇਕਿਨ ਜੋ ਫਰਦਰ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਜਿਹੜਾ ਮੌਕੇ ਤੇ ਜੋ ਫੁਟੇਜ ਹੈ ਉਹ ਵਿੱਚ ਜਿਹੜਾ ਝਗੜਾ ਹੋਇਆ ਜੋ ਪ੍ਰੋਪਰਟੀ ਉੱਤੇ ਸੀ ਹੋਈ ਹੈ ਉਹ ਫਰਦਰ ਅਸੀਂ ਜਿਹੜੀ ਉਸ ਸਸ ਹੀ ਗਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ